ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਚੱਲੇ ਆ ਦੋ ਟਰਾਲੀਆਂ ਲੈ ਕੇ ਸਟੋਰ 'ਚ, ਇਕਵੰਜਾ ਤੇਤੀ ਆਪਣਾ ਜਿਹੜਾ ਐਲ ਆਰ ਆ ਉਹ ਕਢਵਾਉਣ ਚੱਲੇ ਆ। ਵੀ ਪਹਿਲਾਂ ਕਢਵਾ ਕੇ ਲਿਆਉਂਦੇ ਆ ਉਹਨੂੰ, ਦਵਾਈ ਦਵਾਈ ਲਾ ਕੇ ਰੱਖਣਾ ਸ਼ੁਰੂ ਕਰਦੇ ਆ ਤੇ ਫਿਰ ਮੁੜ ਕੇ ਜਾਨੂੰ ਪੁੰਗਰ ਜੂਗਾ। ਫਿਰ ਚਲੋ ਬੀਜਣ ਦੇ ਵਿੱਚ ਆਲੂ ਉਨਾ ਉਹਦੀ ਬੀਜਣ ਦਾ ਸਵਾਦ ਆਉਂਦਾ ਵੀ ਜਦੋਂ ਥੋੜ੍ਹਾ ਜਿਹਾ ਪੁੰਗਰਿਆ ਹੋਵੇ, ਤੇ ਫਿਰ ਚਲੋ ਤੁਰ ਪੈਂਦਾ ਛੇਤੀ ਛੇਤੀ, ਹੈ ਨਾ। ਤੇ ਆਪਾਂ ਨੂੰ ਹੁਣ ਬੀਜਣ ਨੂੰ ਤਾਂ ਬੀਜ ਕੇ ਆ ਸਕਦੇ ਸੀ, ਪਰ ਇਹ ਪੁੰਗਰਿਆ ਨਹੀਂ ਹੈਗਾ, ਤਾਂ ਕਰਕੇ ਬੀਜਣ ਨਹੀਂ ਗਏ। ਤੇ ਹੁਣ ਚਲੋ ਪੁੰਗਰ ਜੂਗਾ ਤੇ ਫਿਰ ਜਾਂਦੇ ਆ ਇਹਨੂੰ ਲੈ ਕੇ। ਆਹ ਦਵਾਈ ਲਾ ਕੇ ਭਰ ਕੇ ਰੱਖਦਾ ਸੀ ਇੱਦਾਂ, ਨਹੀਂ ਬਸ ਇਹਨੇ ਇੱਥੇ ਤੁਰ ਪੈਣਾ। ਜਦੋਂ ਮਾੜੀ ਜਿਹੀ ਅੱਖ ਤੁਰ ਪਈ ਬਸ ਜਦੀ ਬੀਜ ਆਉਣਾ। ਪਰਸੋਂ ਨੂੰ ਬੀਜ ਹੀ ਦੇਣਾ ਆਪਾਂ, ਪਰਸੋਂ ਤੱਕ ਇਹਨੇ ਹੋ ਜਾਣਾ ਵਧੀਆ। ਪਰਸੋਂ ਨੂੰ ਬਿਜਾਈ ਕਰ ਦੇਣੀ ਹੈ ਇਹਦੀ। ਤੇ ਅੱਜ ਹੁਣ ਚੱਲਿਆ ਟਰੈਕਟਰ ਲੈ ਕੇ, ਤੇ ਆਪਾਂ ਜਾਣਾ ਅੱਜ ਕੰਬਾਈਨ ਲੈਣ, ਛੋਟੀ ਆਪਣੀ ਟਿੱਡੀ ਕੰਬਾਈਨ ਪ੍ਰੀਤੋਂ ਨੂੰ ਲੈਣ। ਤੇ ਕਿਉਂਕਿ ਬਹੁਤ ਲਾਰੇ ਜੇ ਲਾਈ ਜਾਂਦੇ ਆ ਪ੍ਰੀਤ ਵਾਲੇ ਵੀ, ਕੰਮ ਦੀ ਉਹਨਾਂ ਦੀ ਖਿੱਚ ਆ, ਤੇ ਹੁਣ ਜਾ ਕੇ ਅੱਜ ਧੱਕੇ ਨਾਲ ਹੀ ਲਿਆਉਣੀ ਪੈਣੀ ਆ ਕੋਲੇ ਬਹਿ ਕੇ। ਲਓ ਜੀ, ਆਹ ਖੜੀ ਆ ਆਪਣੀ ਮਸ਼ੀਨ ਤੇ ਲੱਗੇ ਹੋਏ ਆ, ਐਸ ਐਮ ਐਸ ਟੰਗਿਆ ਗਿਆ ਤੇ ਕਟਰ ਪਾਇਆ। ਹੁਣ ਦੇਖਦੇ ਆ ਸ਼ਾਮ ਤੱਕ ਦਿੰਦੇ ਆ ਕਿ ਨਹੀਂ। ਕਟਰ ਇੱਥੇ ਖੜੀ ਨਹੀਂ ਪਾਇਆ ਲਿਆ ਕੇ।
ਹਾਂ ਜੀ, ਹਾਂਜੀ ਹਾਂਜੀ ਓਕੇ ਆ ਸਾਰੀ
ਆ ਆ ਚੀਜ਼ ਇਹਦੇ ਕਾਹਤੋਂ?
ਇਹਦੇ ਉਹਦੇ ਡਿਜ਼ਾਈਨ ਦੇ ਹਿਸਾਬ ਹਿਸਾਬ ਨਾਲ ਹੀ ਹੁੰਦੀ ਹੈ।
ਅੱਛਾ ਜੀ।
ਉਹਦਾ ਉਹਦਾ ਰੂਟਰ ਵੀ ਟਾਈਟ ਹੈ।
ਤੇ ਆਹ ਦੇਖ ਲਓ ਜੀ, ਕਰੀ ਜਾਂਦੇ ਆ ਫਿੱਟ, ਸ਼ੀਲਡਾਂ ਸ਼ੁਲਡਾਂ ਲਾਈਆਂ ਹੋਈਆਂ ਸਾਰੀਆਂ।
ਇਹਦੇ ਕੰਮ ਦੂਜੀ ਨਾਲੋਂ ਜ਼ਿਆਦਾ ਹੁੰਦਾ ਨਾ ਟਰੈਕ ਦੇ।
ਹਾਂ, ਅਜੇ ਇਹਦੇ ਇੱਥੇ ਬਣਾਇਆ ਨਾ।
ਹਾਂ, ਇਹਦੇ ਉਲਟੀ ਸਾਈਡ ਬਣਦਾ ਹੈ।
ਹਾਂ, ਉਲਟੀ ਸਾਈਡ ਤੇ ਜੋ
ਉਹਦੇ ਸਿੱਧੀ ਇੰਜਨ ਤੋਂ ਪੁਲੀ ਪੈ ਜਾਂਦੀ ਹੈ, ਇਹਦੇ ਅਸੈਂਬਲੀ ਤੋਂ ਚੱਕਣੀ।
ਇਹਦੇ ਹੁਣ ਆਹੀ ਸ਼ਾਫਟ ਤੇ ਚੱਕੀ ਗਈ ਹੈ ਨਾ।
ਇਹਦੇ ਇੱਧਰੋਂ ਫਿਰ ਚੱਕਣੀ ਪੈਂਦੀ ਹੈ।
ਸਾਰੀ ਮਿਗ ਵੈਲਡਿੰਗ ਕਰਦੇ ਆ, ਦੇਖ ਲਓ।
ਇਹਦਾ ਰੂਟਰ ਵੀ ਸਪੈਸ਼ਲ ਬਣਦਾ।
ਆ ਰੂਟਰ ਦਾ ਫਿਰ ਛੋਟਾ ਬਣਿਆ ਨਾ ਇਹਦਾ,
ਹਾਂ, ਇਹ ਲੰਬੀ ਸ਼ਾਫਟ ਵਾਲਾ ਬਣਦਾ ਨਾ ਬਾਈ।
ਸ਼ਾਫਟ ਲੰਬੀ ਉਹ ਛੋਟਾ ਹੈ ਨਾ।
ਹਾਂ ਜੀ, ਹਾਂ, ਉਹਦਾ ਫਿਰ ਬੈਲੈਂਸ ਉਹਦੇ ਹਿਸਾਬ ਨਾਲ ਦੇਖਣਾ ਪੈਂਦਾ ਹੈ।
ਹੂੰ।
ਕਦੋਂ ਤੱਕ ਦੇ ਦੇਣਗੇ ਹੁਣ? ਹਜੇ ਤਾਂ ਮੈਨੂੰ ਲੱਗਦਾ ਨਹੀਂ ਸ਼ਾਮ ਤੱਕ ਦੇਣਗੇ।
ਚੱਲਦੇ ਆ ਬਸ, ਇਧਰੋਂ ਤਾਂ ਹੋ ਗਿਆ ਇਹਨਾਂ ਦਾ ਕੰਮ, ਇਹਨਾਂ ਦਾ ਤਾਂ ਹੋ ਗਿਆ, ਇਹਨਾਂ ਦਾ ਰੂਟਰ ਪਾਉਣਾ ਹੁਣ।
ਹੋ ਚੱਲਿਆ। ਰੂਟਰ ਪਾਉਣਾ ਹਜੇ, ਬੈਲਟਾਂ ਚਾੜਨੀਆਂ।
ਬੈਲਟਾਂ ਦਾ ਅਲਾਈਨਮੈਂਟ ਹੋਈ ਵੀ ਨਾ ਸਾਰੀ, ਬੈਲਟਾਂ ਸਾਰਾ ਇਧਰੋਂ ਓਕੇ ਹੋਇਆ ਵਾ, ਪਰ ਰੂਟਰ ਦੀ ਪੁਲੀ ਪਾਉਣੀ ਆ, ਉਹਦੀ ਅਲਾਈਨਮੈਂਟ ਸਿੱਧੀ ਕਰ ਦੇਣਗੇ।
ਹਾਂ, ਹਜੇ ਉਹ ਵੀ ਲਾਉਣੇ ਆ, ਸ਼ੀਸ਼ੇ, ਲਾਈਟਾਂ, ਕਾਫੀ ਕੁਝ।
ਫਾਈਨਲ ਟੱਚ ਦਾ
ਫਾਈਨਲ ਟੱਚ ਵੀ ਹੋਊ ਤਾਂ ਹੀ ਆ।
ਹੋ ਜਾਣਾ, ਹੋ ਜਾਣਾ।
ਕਟਰ ਬੜਾ ਵਧੀਆ ਯਾਰ ਇਹਦਾ ਵੀ। ਆਹ ਮੈਨੂੰ ਸਿਸਟਮ ਨਹੀਂ ਪਤਾ ਲੱਗਿਆ ਵੀ ਆਹ ਕੀ ਚੀਜ਼ ਆ। ਉਹ ਇਹਦੇ ਮੋਟਰ ਵਾਲਾ ਨਹੀਂ ਹੈਗਾ, ਦੂਜੇ ਹੀ ਲੋਟ ਵਾਲਾ ਹੀ ਹੈ। ਆ ਸਟਿੱਪਾਂ ਤਾਂ ਦੋ ਹੋਣਗੀਆਂ
ਹਾਂ, ਤਾਂ ਨਾਲ ਹੋਣੀ ਉਹ ਤਾਂ ਲੱਗੀ ਹੋਣੀ ਕੋਈ ਤਾਂ ਨਾਲ ਸਾਰਾ ਸਮਾਨ ਲੱਗੀ ਹੋਣੀ।
ਨਾਲ ਤਾਂ ਹੋਊ ਨਾ। ਹਾਂ, ਨਹੀਂ ਨਹੀਂ ਦਿੱਤਾ ਤਾਂ ਕੁਛ ਨਹੀਂ, ਹਜੇ ਦੇਣਾ ਵਾ।
ਅੱਛਾ, ਚਲੋ ਦੇਖ ਲਓ।
ਕਟਰ ਇਹਦਾ ਤਾਂ ਕੁਛ ਲੈ ਕੇ ਹੀ ਨਹੀਂ ਗਏ, ਨਾਲੇ ਤਾਂ ਥ੍ਰੈਸ਼ਰ ਰਹਿੰਦਾ ਮੱਕੀ ਵਾਲਾ। ਹਾਂ, ਹੈਲੋ, ਸਤਿ ਸ਼੍ਰੀ ਅਕਾਲ ਜੀ। ਦੋਨੇ ਹੀ ਲਾਉਣੇ ਆ। ਛੋਟੀ ਮਸ਼ੀਨ ਬਹੁਤ ਬਣ ਰਹੀ ਆ। ਕੀ ਹਾਲ ਆ ਵੀਰੇ? ਬਹੁਤ ਵਧੀਆ, ਤੁਸੀਂ ਸੁਣਾਓ? ਹਾਂ, ਲੈ ਬਣਾ ਦੀ ਵੀਰੇ। ਵੀ ਛੋਟੀਆਂ ਮਸ਼ੀਨਾਂ ਬਹੁਤ ਉਹ ਖੜੀਆਂ ਨੇ ਬਣਨ ਨੂੰ। ਇਹ ਆਹ ਖੜੀ ਆ ਛੋਟੀ, ਆਹ ਛੋਟੀ, ਆਹ ਵੀ ਛੋਟੀ, ਸਾਰੀਆਂ ਛੋਟੀਆਂ ਮਸ਼ੀਨਾਂ ਹੀ ਬਣਦੀਆਂ। ਵੱਡੀਆਂ ਤਾਂ ਚਾਰ ਪੰਜ ਹੀ ਖੜੀਆਂ ਲਾਈਨ ਦੇ ਵਿੱਚ, ਜ਼ਿਆਦੇ ਛੋਟੀਆਂ ਮਸ਼ੀਨਾਂ। ਆਹ ਵੀ ਕਰਮ ਵਾਲੀਆਂ ਨੇ, ਕਿਸੇ ਦੇ ਘਰਾਂ 'ਚ ਜਾ ਕੇ ਕਮਾਈਆਂ ਕਰਨੀਆਂ, ਬਣਨ ਚੱਲੀਆਂ, ਪਤਾ ਨਹੀਂ ਕਿਹੜੇ ਕਿਹੜੇ ਵੀਰਾਂ ਨੂੰ ਮਿਲਣੀਆਂ ਇਹ। ਲਓ ਜੀ, ਹੁਣ ਆਪਾਂ ਹੈਗੇ ਚੱਲੇ ਪਿੰਡ ਨੂੰ। ਇਹ ਕਹਿੰਦੇ ਨੌ ਕੁ ਵਜੇ ਤੱਕ ਕਰਾਵਾਂਗੇ ਲੋਡ ਤੇ ਸਵੇਰੇ ਲੈ ਕੇ ਤੁਰਨਗੇ ਬਾਈ ਹੁਣੀ ਇੱਥੇ ਤੇ ਲੱਗੇ ਹੋਏ ਆ ਰੰਗ ਰੂੰਗ ਕਰਨ। ਕਿੰਨੀ ਗਲਤ ਗੱਲ ਆ ਯਾਰ ਆਪਣੀ ਹਨਾ ਲੋਕਾਂ ਦੀ। ਦੇਖ ਲਓ ਇੱਥੇ ਮਲੇਰਕੋਟਲੇ ਪਤਾ ਨਹੀਂ ਯਾਰ ਕਿਸੇ ਦੇ ਘਰ ਘੁਰ ਦਾ ਰੌਲਾ ਸੀਗਾ, ਘਰ ਖਾਲੀ ਕਰਾ ਲਿਆ ਤੇ ਧਰਨਾ ਰੋਡ ਚ ਲਾਤਾ। ਦੱਸੋ ਕਿੰਨੀ ਪਬਲਿਕ ਪਰੇਸ਼ਾਨ ਹੋ ਰਹੀ ਹੈ ਯਾਰ। ਲੋਕਾਂ ਨੇ ਬੱਸਾਂ ਖੜੀਆਂ ਨੇ ਪੁਲ ਦੇ ਉੱਤੇ ਹਨਾ, ਕਿੱਡਾ ਯਾਰ ਦੱਸੋ ਘਰ ਦੇ ਮਸਲੇ ਨੂੰ ਵੀ ਉਹਦੇ ਤੇ ਲੈ ਆਏ ਚੁੱਪ ਕਰਕੇ ਵੀ ਆਪਣੇ ਤੇ ਰੋਡਾਂ ਤੇ। ਦੱਸੋ ਵੀ ਠੀਕ ਆ, ਜੋ ਯਾਰ ਹੋਇਆ ਠੀਕ ਆ, ਮਨਜ਼ੂਰ ਆ, ਪਰ ਕਾਹਨੂੰ ਉਹਨੂੰ ਆਹ ਖਰਾਬ ਕਰਨਾ ਹਨਾ? ਵੀ ਤੁਸੀਂ ਸਾਰਿਆਂ ਨੂੰ ਯਾਰ ਦੁਖੀ ਕਿਉਂ ਕਰ ਰਹੇ ਹੋ ਯਾਰ? ਇਹੀ ਗੱਲ ਨਹੀਂ ਸਮਝ ਆਉਂਦੀ ਵੀ ਮਾੜਾ ਮੋਟਾ ਯਾਰ ਠੀਕ ਆ, ਧਰਨੇ ਲੱਗਣੇ ਚਾਹੀਦੇ ਆ, ਆਪਣਾ ਅਧਿਕਾਰ ਆ ਧਰਨੇ ਲਾਉਣਾ, ਪਰ ਯਾਰ ਇਹ ਵੀ ਤਾਂ ਦੇਖੋ ਨਾ ਵੀ ਇੱਕ ਧਰਨੇ ਦੇ ਖਾਤਰ ਧਰਨਾ ਲਾਉਣਾ ਆਪਾਂ ਸਰਕਾਰ ਨੂੰ ਤੰਗ ਕਰਨ ਨੂੰ ਜਾਂ ਜਿਨ੍ਹਾਂ ਤੋਂ ਵੀ ਮੰਗਾਂ ਮੰਗਾਉਣੀਆਂ ਉਹਨਾਂ ਨੂੰ ਤੰਗ ਕਰਨ ਨੂੰ, ਪਰ ਆਪਾਂ ਤੰਗ ਤਾਂ ਪਬਲਿਕ ਨੂੰ ਕਰ ਦਿੰਨੇ ਆ। ਹੁਣ ਆਹ ਸਾਰੇ ਜਾਣੇ ਤੰਗ ਹੋ ਰਹੇ ਆ ਧਰਨੇ ਦੀ ਖਾਤਰ, ਇੱਕ ਸਿਰਫ ਧਰਨੇ ਖਾਤਰ। ਦੇਖ ਲਓ ਹੁਣ ਮਲੇਰਕੋਟਲੇ ਸ਼ਹਿਰ ਦੇ ਵਿੱਚ ਸਾਰੇ ਵੜ ਰਹੇ ਆ ਯਾਰ, ਦੱਸੋ ਕੋਈ ਹੈਗੀ ਆ ਹੱਲ? ਦੱਸੋ ਕੀ ਕਰੂ ਬੰਦਾ? ਦੇਖ ਲਓ ਸਿਰਫ ਇੱਕ ਦੋ ਬੰਦੇ ਜਿਨ੍ਹਾਂ ਨੇ ਜਾਣੀ ਕਿ ਧਰਨਾ ਲਾਇਆ ਉਹ ਆਰਾਮ ਨਾਲ ਆਪਦਾ ਬੈਠੇ ਆ, ਠੀਕ ਨੀ? ਸਾਰੀ ਪਬਲਿਕ ਵਿਚਾਰੀ ਤੰਗ ਹੋ ਰਹੀ ਆ। ਕਿੰਨਾ ਔਖਾ ਹੋ ਜਾਂਦਾ ਯਾਰ ਵੀਰੇ ਫਿਰ ਏਦਾਂ। ਚਲੋ ਪਹਿਲਾਂ ਤਾਂ ਹੁਣ ਅੱਧਾ ਘੰਟਾ ਮੈਨੂੰ ਪੁਲ ਤੇ ਖੜੇ ਨੂੰ ਹੋ ਗਿਆ, ਤੇ ਹੁਣ ਖੜਾ ਖੜਾ ਹੁਣ ਇੱਧਰ ਗੱਡੀ ਵਿੱਚ ਨੂੰ ਕੱਢ ਕੇ ਲਿਆਇਆ ਵੀ ਚੱਲ ਮਲੇਰਕੋਟਲੇ ਦੇ ਵਿੱਚ ਦੀ ਲੰਘੋ। ਉਹ ਪੁਲ ਤੇ ਤਾਂ ਖੜਾ ਸੀਗਾ ਮੈਂ ਵੀ ਵਿਆਹ ਦੀਂਦਾ ਸੀਗਾ, ਬੜਾ ਵਧੀਆ ਵਿਆਹ ਸੀਗਾ ਬਈ ਆਪਣਾ ਮੁਸਲਮਾਨ ਵੀਰਾਂ ਦੇ ਵਿਆਹ ਹੋ ਰਹੇ ਸੀਗੇ ਤੇ ਉਹ ਦੇਖ ਰਿਹਾ ਸੀਗਾ ਹਨਾ ਪੁਲ ਦੇ ਉੱਤੇ, ਬੜਾ ਐਨ ਸ਼ਾਂਤੀਪੂਰਵਕ ਜਿਹਾ ਵਿਆਹ ਹੋ ਰਿਹਾ ਸੀ। ਹੁਣ ਇੱਧਰ ਸ਼ਹਿਰ 'ਚ ਨਾ ਜਾਮ ਲੱਗ ਜਵੇ, ਇਹ ਵੀ ਜੱਬ। ਮਸ਼ੀਨ ਮਿਲ ਗਈ ਆ, ਮਸ਼ੀਨ ਆਪਣੀ ਸਵੇਰੇ ਤੁਰਨੀ ਆ। ਬਹੁਤ ਵੀਰਾਂ ਦੇ ਫੋਨ ਆਉਂਦੇ ਆ ਵੀ ਵੀਰੇ ਸਾਡੇ ਖੱਤੇ ਵੱਢ ਜੋ, ਸਾਡੇ ਖੱਤੇ। ਵੀਰੇ ਹੁਣ ਦੱਸੋ ਦਸ ਪੰਦਰਾਂ ਕਿੱਲੇ ਨੂੰ ਕਿਵੇਂ ਆਵਾਂ ਯਾਰ ਵੀਰੇ, ਠੀਕ ਨੀ? ਖਰਚਾ ਹੀ ਨਹੀਂ ਪੂਰਾ ਹੁੰਦਾ। ਜਾਂ ਤਾਂ ਹੋਵੇ ਵੀ ਹਾਂ ਵੀ ਹੋਣ ਚਾਲੀ ਪੰਜਾਹ ਕਿੱਲੇ ਫੇਰ ਆਉਂਦਾ ਵੀ ਚੰਗਾ ਲੱਗੂ ਹਨਾ, ਤੇ ਕੰਮ ਫੇਰ ਹੀ ਹੋਣਾ ਵੀਰੇ ਹਨਾ। ਤੇ ਹੁਣ ਇੰਨੇ ਥੋੜੇ ਜਿਹੇ ਨੂੰ ਕਿੱਦਾਂ ਆਵਾਂ ਵੀਰੇ ਦੱਸੋ। ਉਹ ਇੱਕ ਗੱਲ ਆ, ਸਮਝ ਤਾਂ ਨਹੀਂ ਲੱਗਦੀ ਆਪਣੀ ਇਹਦੀ ਨਮਾਜ਼ ਪੜ੍ਹਦਿਆਂ ਦੀ, ਤੇ ਪਰ ਆਪਣੇ ਗੁਰਦੁਆਰੇ ਵਾਲੇ ਪਾਠੀ ਵਾਂਗੂ ਲੱਗਦੇ ਬੜੇ ਵਧੀਆ ਹਨਾ ਵੀ ਨਮਾਜ਼ ਪੜ੍ਹਦੇ, ਤੇ ਸੋਹਣੀ ਲੱਗਦੀ ਆ ਕੰਨਾਂ 'ਚ ਸੁਣਦੀ ਹਨਾ। ਚਲੋ ਰੱਬ ਦਾ ਨਾਂ ਹੀ ਆ, ਚਾਹੇ ਜਿੱਧਰ ਦੀ ਮਰਜ਼ੀ ਲੈ ਲਓ, ਰੱਬ ਦਾ ਨਾਂ ਇੱਕੋ ਹੀ ਗੱਲ ਆ। ਤੇ ਮੈਂ ਕਿਉਂਕਿ ਹੁਣ ਸਾਰਾ ਮਲੇਰਕੋਟਲਾ ਵਿੱਚ ਦੀ ਘੁੰਮ ਘੁਮਾ ਕੇ ਆਇਆ, ਹੁਣ ਪਤਾ ਨਹੀਂ ਵੀ ਨਿਕਲੂੰ ਕਿੱਥੇ, ਇਹ ਨਹੀਂ ਪਤਾ ਮੈਨੂੰ।
ਕਿਉਂਕਿ ਮੈਪ ਨਹੀਂ ਲਾਇਆ। ਮੈਂ ਕਿਹਾ ਮੈਪ ਨੇ ਸਾਲੇ ਨੇ ਪੁੱਠੇ ਪਾਸੇ ਲੈ ਜਾਣਾ, ਤਾਂ ਨਹੀਂ ਮੈਪ ਲਾਇਆ, ਡਰਦੇ ਨੇ, ਕਿਉਂਕਿ ਮੈਪ ਸਾਲਾ ਇਹੀ ਕੁਛ ਕਰਦਾ, ਉਹ ਪੁੱਠੇ ਪਾਸੇ ਲੈ ਕੇ ਜਾਂਦਾ ਹੁੰਦਾ ਮੈਪ ਹਮੇਸ਼ਾ। ਤਾਂ ਮੈਂ ਮੈਪ ਨਹੀਂ ਲਾਇਆ, ਮੈਂ ਕਿਹਾ ਮੈਪ ਨਹੀਂ ਲਾਉਣਾ, ਮੈਪ ਤੋਂ ਬਿਨਾਂ ਹੀ ਨਿਕਲਣਾ ਬਾਹਰ। ਜਿੱਧਰ ਨੂੰ ਥੋੜ੍ਹੀ ਜਿਹੀ ਬਸ ਉਹੀ ਦਿਸ਼ਾ ਬਣਾਈ ਹੋਈ ਆ ਵੀ ਇੱਧਰ ਨੂੰ ਹੀ ਬਾਹਰ ਨਿਕਲੂ। ਮਲੇਰਕੋਟਲੇ ਤੋਂ ਵਿੱਚ ਐਂਟਰ ਹੋ ਗਿਆ ਸੀ। ਮੂਹਰੇ ਗੱਡੀਆਂ ਗੁੱਡੀਆਂ ਤਾਂ ਆ ਨਹੀਂ ਰਹੀਆਂ ਬਾਹਲੀਆਂ, ਨਾ ਮਗਰ ਆਪਣੇ ਕੋਈ ਗੱਡੀ, ਤੇ ਬਸ ਛੋਟੇ ਹਾਥੀ ਆ, ਇਹ ਨਹੀਂ ਪਤਾ ਵੀ ਗਾਹਾਂ ਜਾ ਕੇ ਬੰਦ ਹੀ ਹੋ ਜਾਣ ਰਾਹ। ਪਰ ਨਮਾਜ਼ ਬਹੁਤ ਪੜ੍ਹ ਹੋ ਰਹੀ ਆ ਇਸ ਟਾਈਮ ਹਨਾ, ਮੈਨੂੰ ਲੱਗਦਾ ਨਮਾਜ਼ ਦਾ ਟਾਈਮ ਆ, ਤੇ ਕਿਉਂਕਿ ਸੱਤ ਵੱਜ ਕੇ ਅੜਤਾਲੀ ਮਿੰਟ ਹੋ ਗਏ। ਤੇ ਦੇਖ ਲਓ ਆਪਾਂ ਯਾਨੀ ਕਿ ਲੋਕ ਜਿਹੜੇ ਆਹ ਜ਼ਿਆਦੇ ਕੱਟੜਪੰਥੀ ਵਾਲੇ ਆ, ਕਹਿ ਦਿੰਦੇ ਆ ਹਨਾ ਕਿ ਐਂ ਕਰਕੇ ਮੁਸਲਮਾਨ ਐ, ਹਿੰਦੂ ਐ, ਵੀ ਆਹ ਦੇਖ ਲਓ ਉਹਨਾਂ ਨੂੰ ਲਿਆ ਕੇ ਦਿਖਾਵੇ ਉਰੇ ਹਨਾ ਕਿ ਦੇਖੋ ਵੀ ਉੱਥੇ ਜਾ ਕੇ ਦੇਖੋ ਵੀ ਸਾਰੇ ਕਿਵੇਂ ਰਲ ਮਿਲ ਕੇ ਰਹਿੰਦੇ ਆ ਇੱਕ ਦੂਜੇ ਨਾਲ ਹਨਾ, ਵੀ ਕਿਸੇ ਨੂੰ ਕੋਈ ਮਤਲਬ ਨਹੀਂ ਕਿਸੇ ਤੱਕ, ਵੀ ਰਲ ਕੇ ਕਿੱਦਾਂ ਰਹਿੰਦੇ ਆ ਹਨਾ, ਕਿ ਨਾ ਤਾਂ ਕੋਈ ਧਰਮ ਦੇ ਖਾਤਰ ਵਰਤਦਾ ਨਾ ਕੁਛ ਹੋਰ। ਵੀ ਤੁਸੀਂ ਇਹ ਦੇਖੋ ਵੀ ਕਿੰਨਾ ਬੰਦਿਆਂ ਦੇ ਵਿੱਚ ਪਿਆਰ ਆ। ਮੁਸਲਮਾਨ ਹੋਵੇ ਚਾਹੇ ਇੱਥੇ ਹੁਣ ਹਿੰਦੂ ਵੀਰ ਰਹਿੰਦੇ ਆ, ਮੁਸਲਮਾਨ ਹੋਣ, ਸਿੱਖ, ਸਿੱਖਾਂ ਦੇ ਘਰ ਆਪਣੇ ਪੰਜਾਬੀਆਂ ਦੇ ਹਨਾ, ਤੇ ਕੋਈ ਮਤਲਬ ਹੀ ਨਹੀਂ ਵੀ ਕਿੰਨਾ ਵਧੀਆ ਸਾਰੇ ਏਕੇ ਨਾਲ ਰਹਿੰਦੇ। ਤੇ ਬਹੁਤ ਵਧੀਆ ਗੱਲਾਂ ਨੇ ਹਨਾ ਕਿ ਜਿਹੜੇ ਆਹ ਜ਼ਿਆਦੇ ਹਿੰਦੂ ਰਾਜ ਦੇ ਕੱਟੜਵਾਦੀ ਕਹਿ ਦਿੰਦੇ ਆ ਵੀ ਐਂ ਆ ਫਲਾਨਾ ਤੇ ਉਹਨਾਂ ਨੂੰ ਇੱਥੇ ਫੜ ਕੇ ਲਿਆਵੇ ਵੀ ਸਾਲੇ ਤੁਸੀਂ ਫੋਨ ਤੇ ਵੀਡੀਓ ਪਾਉਣ ਜੋਗੇ ਜਾਂ ਫੋਨ ਤੇ ਗੱਲਾਂ ਕਰਨ ਜੋਗੇ ਹੋ, ਤੁਸੀਂ ਇੱਥੇ ਆ ਕੇ ਦੇਖੋ ਮਲੇਰਕੋਟਲੇ, ਠੀਕ ਨੀ, ਵੀ ਤੁਹਾਨੂੰ ਪਤਾ ਲੱਗੂ ਵੀ ਲੋਕਾਂ ਦੇ ਵਿੱਚ ਕਿੰਨਾ ਪਿਆਰ ਆ ਤੇ ਕਿੰਨਾ ਕੁਛ ਆ। ਤੇ ਇਹੋ ਜਿਹੇ ਹਾਲਾਤ ਆ ਜਾਣੀ ਕਿ ਕਿ ਕਿੰਨਾ ਵਧੀਆ ਵਾ ਲੋਕਾਂ ਦੇ ਵਿੱਚ ਪਿਆਰ। ਚਲੋ ਸਾਰੇ ਵਧੀਆ ਵਧੀਆ ਪਿਆਰ ਨਾਲ ਰਹਿੰਦੇ ਆ ਸਾਰੇ, ਕੋਈ ਨਹੀਂ ਉਹ ਹੈਗਾ, ਤੇ ਪਰ ਸਾਰੇ ਵਧੀਆ ਰਹਿੰਦੇ। ਐਵੇਂ ਨੈੱਟ ਤੇ ਕਰਦੇ ਰਹਿਣਗੇ ਉਹ ਜੀ ਇੱਥੇ ਆਹ ਕਰਤਾ, ਇੱਥੇ ਹਿੰਦੂਆਂ ਨੇ ਆਹ ਕਰਤਾ, ਇੱਥੇ ਮੁਸਲਮਾਨਾਂ ਨੇ ਆਹ ਕਰਤਾ, ਵੀ ਆਹ ਦੇਖੋ ਆ ਕੇ ਵੀ ਸਾਰੇ ਇਕੱਠੇ ਰਹਿੰਦੇ ਆ, ਹਿੰਦੂ, ਸਿੱਖ, ਮੁਸਲਮ, ਈਸਾਈ ਸਾਰੇ ਇਕੱਠੇ ਆ, ਕਿਸੇ ਨੂੰ ਕੋਈ ਫਰਕ ਨਹੀਂ।
ਦੇਖ ਲਓ, ਇੱਕ ਧਰਨੇ ਕਰਕੇ ਆਹ ਹਾਲਾਤ ਹੋਏ ਹੋਏ ਆ, ਸਿਰਫ ਇੱਕ ਧਰਨਾ ਲੱਗਣ ਕਾਰਨ ਕਿ ਮੈਨੂੰ ਪੂਰਾ ਇੱਕ ਘੰਟਾ ਹੋ ਚੱਲਿਆ ਇਹਦੇ ਇੱਥੇ ਖੱਜਲ ਖੁਆਰ ਹੁੰਦੇ ਨੂੰ। ਨਹੀਂ, ਇੱਕ ਘੰਟੇ ਦਾ ਰਾਹ ਨਾਭੇ ਤੋਂ ਘਰ ਦਾ ਇੱਕ ਘੰਟੇ ਦਾ ਰਾਹ ਸੀਗਾ ਤੇ ਇੱਕ ਘੰਟਾ ਮੈਨੂੰ ਮਲੇਰਕੋਟਲੇ ਸ਼ਹਿਰ ਦੇ ਵਿੱਚ ਹੀ ਲੱਗ ਚੁੱਕਿਆ। ਦੇਖ ਲਓ ਇਹ ਹਾਲਾਤ ਆ। ਹੂੰ ਕਈ ਵੀਰ ਮੈਨੂੰ ਮੈਸੇਜ ਕਰ ਰਹੇ ਆ ਕਿ ਵੀਰੇ ਕੀ ਬਣੂ ਵੀ ਝੋਨੇ ਦਾ, ਵੀ ਵਿਕ ਨਹੀਂ ਰਿਹਾ, ਫਲਾਨਾ ਨਹੀਂ ਹੋ ਰਿਹਾ। ਤੇ ਮੈਂ ਤਾਂ ਸਾਰੇ ਵੀਰਾਂ ਨੂੰ ਇਹੀ ਕਹਿਣਾ ਚਾਹੁੰਦਾ, ਵੀਰੇ ਟੈਨਸ਼ਨ ਲੈਣ ਦੀ ਕਿਹੜੀ ਗੱਲ ਆ ਯਾਰ, ਕੱਲਿਆਂ ਨੇ ਥੋੜੀ ਯਾਰ ਆਪਾਂ ਲਾਇਆ ਹੋਇਆ ਵੀ ਆਪਾਂ ਵੀ ਕੋਈ ਜਿਹੜੇ ਵੀਰ ਸੋਚਦੇ ਆ, ਕਈ ਵੀਰ ਬਾਹਲੀ ਟੈਨਸ਼ਨ ਲਈ ਬੈਠੇ ਵੀ ਉਹਨਾਂ ਨੇ ਕੱਲਿਆਂ ਨੇ ਥੋੜੀ ਬੀਜਿਆ ਹੋਇਆ ਝੋਨਾ ਯਾਰ, ਠੀਕ ਨੀ? ਪੂਰੇ ਪੂਰੇ ਪੰਜਾਬ ਨੇ ਲਾਇਆ ਹੋਇਆ, ਜਿਹੜਾ ਪੰਜਾਬ ਦਾ ਹਾਲ ਉਹੀ ਆਪਣਾ ਹੋ ਜੂ। ਕਾਹਦੀ ਟੈਨਸ਼ਨ ਲੈਣ ਦੀ ਲੋੜ ਆ? ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਵੀਰੇ, ਆਪਣੇ ਆਪ ਸਾਰਾ ਕੁਝ ਹੋ ਜਾਣਾ ਠੀਕ। ਐਵੇਂ ਘਬਰਾਉਣ ਦੀ ਜਾਂ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਜਿੱਦਣ ਹੋ ਗਿਆ ਸ਼ੁਰੂ ਉਦਣ ਵੱਢ ਲਿਓ, ਹੋਰ ਕੀ ਆ। ਥੋੜੇ ਦਿਨ ਰੁਕ ਜਾਓ, ਸਮਾਂ ਤੇ ਵਧੀਆ ਮੰਡੀਆਂ 'ਚ ਬਹਿਣਾ ਤਾਂ ਨਹੀਂ ਪਊ, ਦੜਾ ਦੜ ਭਰਨ ਭਰਾ ਭਰਤੀ ਤਾਂ ਚੱਲ ਪਊ ਨਾ, ਕਿ ਕੋਈ ਦਿੱਕਤ ਤਾਂ ਨਹੀਂ ਆਊ ਵੀ ਮੰਡੀਆਂ 'ਚ ਬਹਿ ਕੇ ਆਪਾਂ ਕਹੀਏ ਵੀ ਆਰਾਮ ਨਾਲ। ਹੁਣ ਕੱਲ ਮੈਂ ਮੋਇਸਚਰ ਚੈੱਕ ਕਰਿਆ ਸੀਗਾ, ਬੱਲੀਆਂ ਤੋੜ ਕੇ ਲਿਆ ਕੇ, ਆਪਣਾ ਸਾਢੇ ਉੱਨੀ ਮੋਇਸਚਰ ਆਇਆ ਸੀ। ਤੇ ਹੁਣ ਤੁਸੀਂ ਲਾ ਲਓ ਹਿਸਾਬ, ਸਾਢੇ ਉੱਨੀ ਮੋਇਸਚਰ ਆਇਆ ਜੇ ਤਾਂ ਜਿੱਦਣ ਨੂੰ ਹਜੇ ਵੱਢਣਾ ਵਾ ਉਦਣ ਨੂੰ ਹੋਰ ਘੱਟ ਜਾਣਾ ਉਹਨੇ, ਦੋ ਤਿੰਨ ਹਜੇ ਪੱਖਾ ਵੀ ਲੱਗਣਾ, ਸਭ ਕੁਝ ਹੋਣਾ ਸੀਗਾ ਹਨਾ, ਤੇ ਇੰਨਾ ਤਾਂ ਘੱਟ ਹੀ ਜਾਣਾ ਆਰਾਮ ਨਾਲ ਮੋਇਸਚਰ ਨੇ। ਤੇ ਬਾਕੀ ਚਲੋ ਦੇਖੀ ਜਾਂਦੀ ਆ। ਸ਼ੁਕਰ ਆ ਸ਼ੁਕਰ ਆ ਮਸਾਂ ਪਹੁੰਚੇ ਆ। ਬਾਹਰ ਦਾ ਰਾਹ ਜਿਹਾ ਥੋੜਾ, ਪਰ ਨਹੀਂ ਯਾਰ ਹਜੇ ਹਜੇ ਵੀ ਨਹੀਂ ਉਹ ਦੇਖਿਆ ਯਾਰ, ਐਡਾ ਕਿੱਡਾ ਕੁ ਮਲੇਰਕੋਟਲਾ ਸ਼ਹਿਰ ਸ਼ਹਿਰ ਆ ਯਾਰ, ਵੀ ਬਾਹਰਲਾ ਰੋਡ ਹੀ ਨਹੀਂ ਦਿਖਣ ਚਾਹੁੰਦਾ ਵੀ ਮੇਨ ਹਾਈਵੇ ਦਿਖੇ।